ਸਤਿ ਸ਼੍ਰੀ ਅਕਾਲ ਦੋਸਤੋ, DMTV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। PunjabPolice ਦੇ ਵਿੱਚ ਸਿੱਖ ਸਰਦਾਰ ਦੀ ਟੌਰ ਅੱਜ ਤੁਹਾਨੂੰ ਦਿਖਾਉਂਦੇ ਆ। ਅਚਾਨਕ ਹੀ ਅਸੀਂ ਘੁਮਾਰ ਮੰਡੀ ਤੋਂ ਲੰਘੇ ਜਾ ਰਹੇ ਸੀਗੇ ਤਾਂ ਉੱਥੇ ਸਾਨੂੰ ਇੱਕ PunjabPolice ਦਾ ਸਾਬਤ ਸੂਰਤ ਸਿਪਾਹੀ ਦਿਖਿਆ, ਤਾਂ ਅੱਜ ਅਸੀਂ ਉਹ ਵੀਰ ਕੋਲੇ ਰੁਕੇ ਹਾਂ ਤੇ ਵੀਰ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਕੀ ਨਾਮ ਆ ਆਪਣਾ?
ਭੁਪਿੰਦਰ ਸਿੰਘ ਜੀ।
ਭੁਪਿੰਦਰ ਬਾਈ ਜੀ, ਕਿੱਥੋਂ ਪਿੱਛੋਂ?
ਬਰਨਾਲਾ।
ਤੇ PunjabPolice ਦੇ ਵਿੱਚ ਡਿਊਟੀ ਕਰ ਰਹੇ ਹੋ?
ਹਾਂਜੀ।
ਕਿਹੜੀ ਪੋਸਟ ਤੇ ਹੋ ਜੀ?
ਟ੍ਰੇਨਿੰਗ ਚੱਲ ਰਹੀ ਹੈ।
ਟ੍ਰੇਨਿੰਗ ਕਿੱਥੇ ਕਰ ਰਹੇ ਹੋ ਟ੍ਰੇਨਿੰਗ?
ਕਪੂਰਥਲੇ।
ਅੱਜ ਫਿਰ ਲੁਧਿਆਣੇ ਆਉਣਾ ਕਿਵੇਂ ਹੋਇਆ ਜੀ?
ਆ ਦਿਲਜੀਤ ਦੁਸਾਂਝ ਦੇ ਸ਼ੋਅ ਕਰਕੇ ਆਉਣਾ ਪਿਆ ਜੀ।
ਜਿੱਥੇ ਵੀ ਜਾਂਦੇ ਹੋ ਫਿਰ ਹਰੇਕ ਕੰਪਲੀਮੈਂਟ ਮਿਲਦਾ ਵੀ ਸਰਦਾਰ ਚੜ੍ਹਾਈ ਬਹੁਤ ਆ ਯਾਰ ਤੇਰੀ।
ਹਾਂਜੀ ਹਾਂਜੀ, ਚੜ੍ਹਾਈ ਬਹੁਤ ਹੈ, ਬਹੁਤ ਮਿਲਦਾ ਜੀ।
ਹਾਂ ਬਈ, PunjabPolice ਦੇ ਵਿੱਚ ਗਿਣਵੇਂ ਚੁਣਵੇਂ ਹੀ ਬੰਦੇ ਨੇ ਜਿਹੜੇ ਸਾਬਤ ਸੂਰਤ ਦੇ ਵਿੱਚ ਹਨ ਹੈਗੇ ਨੇ।
ਹਾਂਜੀ ਹਾਂਜੀ, ਬਾਕੀ ਅੱਜ ਕੱਲ੍ਹ ਦੀ ਜਨਰੇਸ਼ਨ ਲਗਭਗ ਸਿੱਖ ਪੀੜ੍ਹੀ ਕੰਨੀ ਚੱਲ ਪਈ ਹੈਗੀ। ਬਹੁਤ ਪੱਗ ਦਾ ਟ੍ਰੈਂਡ ਹੈ ਕਿ ਬਾਕੀ ਦਾੜ੍ਹੀ ਵੀ ਬਹੁਤ ਰੱਖਣ ਲੱਗ ਗਏ।
ਪੱਗ ਦਾ ਯਾਨੀ ਟ੍ਰੈਂਡ ਆ ਗਿਆ।
ਉੱਥੇ ਟ੍ਰੇਨਿੰਗ ਤੇ ਦੇਖ ਰਹੇ ਹਾਂ ਅਸੀਂ, ਬਹੁਤ ਨੇ ਸਰਦਾਰ ਜੀ।
ਬਹੁਤ ਨੇ। ਅੱਛਾ ਬਾਈ, ਹੁਣ ਤੱਕ ਟ੍ਰੇਨਿੰਗ ਜਦੋਂ ਪਹਿਲੇ ਦਿਨ ਤੋਂ ਟ੍ਰੇਨਿੰਗ ਤੋਂ ਲੈ ਕੇ ਹੁਣ ਤੱਕ ਕਦੇ ਵਿਤਕਰਾ ਤਾਂ ਨਹੀਂ ਹੋਇਆ ਇਸ ਰੂਪ ਕਰਕੇ?
ਨਹੀਂ, ਕੋਈ ਵਿਤਕਰਾ ਨਹੀਂ।
ਠੀਕ ਹੈ। ਤੇ ਸਵੇਰ ਦੀ ਰੂਟੀਨ ਬਾਈ ਫਿਰ ਕਿਵੇਂ ਕਰਦੇ ਹੋ? ਪਾਠ ਕਰਦੇ ਹੁੰਦੇ ਹੋ?
ਹਾਂਜੀ, ਸਵੇਰੇ ਉੱਠ ਕੇ ਨਹਾਈਦਾ ਗਾ, ਪਾਠ ਕਰੀਦਾ, ਉਸ ਤੋਂ ਬਾਅਦ ਆਪਦੇ ਕੰਮ ਟ੍ਰੇਨਿੰਗ ਤੇ ਚੱਲੀ।
ਆਪਦੀ ਟ੍ਰੇਨਿੰਗ ਤੇ ਚਲੇ ਜਾਂਦੇ ਹੋ। ਠੀਕ ਹੈ ਬਾਈ। ਅੱਜ ਲੁਧਿਆਣੇ ਫਿਰ ਕਿਵੇਂ ਆਏ? ਮੈਂ ਕਿਹਾ ਕਿਵੇਂ ਆਉਣਾ ਹੋਇਆ
ਅੱਜ ਬਸ ਇਹ ਦੁਸਾਂਝ ਤੇ ਦਿਲਜੀਤ ਦੁਸਾਂਝ ਦੇ ਸ਼ੋਅ ਕਰਕੇ ਆਉਣਾ ਪਿਆ ਜੀ, ਉਹਦੇ ਕਰਕੇ ਡਿਊਟੀ ਲੱਗੀ ਹੈ ਜੀ।
ਜੀ? ਜੀ
ਉਸ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਡਿਊਟੀ ਕਰਕੇ ਆਏ ਜੀ।
ਉੱਥੇ ਕਰਕੇ ਆਏ ਹੋ।
ਹਾਂਜੀ,
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਵੀਰੇ, ਬੈਸਟ ਆਫ ਲੱਕ ਤੁਹਾਨੂੰ ਤੁਹਾਡੀ ਜੌਬ ਲਈ।
ਧੰਨਵਾਦ।
Thank you by.